ਵੱਡੀ ਵਡਿਆਈ ਜਾਂ ਵੱਡਾ ਨਾਉ। ਵੱਡੀ ਸਾਨੂੰ ਸਾਰਿਆਂ ਨੂੰ ਪਤਾ, ਵੱਡੀ ਹੁੰਦੀ ਹੈ ਗ੍ਰੇਟ, ਕੋਈ ਕਿਸੇ ਚੀਜ਼ ਦਾ ਵੱਡਾ ਹੋਣਾ। ਵਡਿਆਈ ਹੁੰਦੀ ਹੈ ਗ੍ਰੇਟਨੈਸ। ਕੀ ਵਡਿਆਈ ਹੈ ਸਾਡੀ? ਕੀ ਗ੍ਰੇਟਨੈਸ ਹੈ? ਕੀ ਸਿਰਫ ਬਹੁਤ ਸਾਰੀ ਵੈਲਥ ਬਾਹਰੋਂ ਆ ਜਾਣੀ, ਪਾਵਰ ਆ ਜਾਣੀ, ਇਹ ਗ੍ਰੇਟਨੈਸ ਹੈ? Because last Sunday when we were discussing the very first ਸ਼ਲੋਕ, ਅਸੀਂ ਇਹ ਜਾਣਿਆ ਸੀ ਕਿ ਅਸੀਂ ਗੁਰਦੁਆਰੇ ਆ ਕੇ ਵੀ ਸਾਡੇ ਵਰਡਸ ਕੁਝ ਇਹੋ ਜਿਹੇ ਹੋ ਜਾਂਦੇ, ਇਫ ਕਿਸੇ ਨੇ ਅਰਦਾਸ ਕੀਤੀ ਜਾਂ ਕਿਸੇ ਨੇ ਨਵਾਂ ਘਰ ਲੈ ਲਿਆ, ਕਿਸੇ ਦਾ ਗ੍ਰੀਨ ਕਾਰਡ ਆ ਗਿਆ USA ਦਾ, ਕਿਸੇ ਨੂੰ ਸਿਟੀਜ਼ਨਸ਼ਿਪ ਮਿਲ ਗਈ, ਅਸੀਂ ਕਹਿੰਦੇ ਮਹਾਰਾਜ ਨੇ ਕਿਰਪਾ ਕਰ ਦਿੱਤੀ, ਮੇਰੀ ਸਿਟੀਜ਼ਨਸ਼ਿਪ ਆ ਗਈ। ਜਿਹੜੇ ਬਾਬਾ ਜੀ ਨੂੰ ਤੁਸੀਂ ਮੰਨਦੇ ਹੋ, ਉਹ ਉੱਥੋਂ ਕੀ ਕੁਝ ਮਿਲਦਾ ਹੈ? ਇਹ ਵਾਲੇ ਬਾਬਾ ਜੀ ਕੋਲ ਨਹੀਂ ਕੁਝ ਮਿਲਦਾ, ਤੈਨੂੰ ਪਤਾ ਨਹੀਂ ਹੈ। If you want these kind of things in your life, you have to go to that place. ਉੱਥੇ ਜਾ ਕੇ ਧਾਗਾ ਬੰਨ੍ਹੀਂ, ਉੱਥੇ ਜਾ ਕੇ ਦੀਵਾ ਜਗਾਈਂ। ਉਹ ਵਾਲੀ ਮਾਤਾ ਤੇ ਆਹ ਕੋਈ ਦੇ ਦਿੰਦੀ ਹੈ, ਉਹ ਵਾਲਾ ਬਾਬਾ ਆਹ ਕੋਈ ਦੇ ਦਿੰਦਾ ਹੈ। ਅਸੀਂ ਵਡਿਆਈਆਂ ਕੁਝ ਹੋਰ ਸਮਝ ਲਈਆਂ। ਜਾਣੋ ਇਸ ਗੱਲ ਨੂੰ। ਗੁਰੂ nanak ਸਾਹਿਬ ਕਹਿੰਦੇ ਸਭ ਤੋਂ ਵੱਡੀ ਵਡਿਆਈ ਉਸ ਪ੍ਰਮਾਤਮਾ ਦੀ ਹੈ ਕਿ ਵੱਡਾ ਨਾਉ, ਉਹਦਾ ਨਿਆਂ, ਉਹਦਾ ਹੁਕਮ ਜਿਹੜਾ ਤੁਹਾਡੇ ਅੰਦਰ ਵਰਤਿਆ, ਉਹ ਸਭ ਤੋਂ ਵੱਡਾ ਆ। Consider that supreme. ਇਧਰੋਂ ਉਧਰੋਂ ਸੁਣ ਕੇ ਜਦੋਂ ਅਸੀਂ ਆਪਣੀ ਗੱਲ ਉੱਪਰ ਕਰ ਲੈਂਦੇ ਕਿ ਨਹੀਂ ਇਹ ਠੀਕ ਹੈ, ਮਨ ਨੂੰ ਸੁਪਰੀਮ ਕਰ ਲਿਆ। ਇੱਥੇ ਅਸੀਂ ਕਹਿੰਦੇ ਹਾਂ ਮਨ ਨੀਵਾਂ ਮੱਤ ਉੱਚੀ, ਗੁਰੂ ਵਾਲੀ ਮੱਤ, ਰੱਬੀ ਹੁਕਮ, ਉਹਨੂੰ ਉੱਚਾ ਕਰ ਲੈਣਾ। ਤੋਂ ਵੱਡੀ ਵਡਿਆਈ, ਸਭ ਤੋਂ ਵੱਡੀ ਵਡਿਆਈ ਇਹ ਹੈ ਕਿ ਉਹਦਾ ਨਾਮ ਵੱਡਾ ਹੈ। ਮੈਂ ਮੰਨਦਾ ਨਹੀਂ ਮੰਨਦਾ ਉਹ ਬਾਅਦ ਦੀ ਗੱਲ, ਮੈਨੂੰ ਮੰਨਣਾ ਚਾਹੀਦਾ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਵੱਡੀ ਵਡਿਆਈ ਜਾਂ ਸੱਚ ਨਿਆਉ। ਨਿਆਉ ਹੁੰਦਾ ਹੈ ਨਿਆਂ ਕਰਨਾ, ਜਸਟਿਸ। ਅਸੀਂ ਕਹਿੰਦੇ ਕੋਈ ਨਿਆਇਆਲय ਜਾਂਦਾ ਹੈ, ਕੋਰਟ ਹਾਊਸ ਜਾਂਦਾ ਹੈ। ਕੋਰਟ ਹਾਊਸ ਨੂੰ ਹਿੰਦੀ 'ਚ ਕਹਿੰਦੇ ਨਿਆਇਆਲय, ਜਿੱਥੇ ਇਨਸਾਫ ਹੁੰਦਾ ਹੈ, ਜਸਟਿਸ ਹੁੰਦਾ ਹੈ। ਸੋ ਸੱਚ ਹੋ ਗਿਆ ਫੇਅਰ। ਇੱਥੇ ਇਸ ਪੰਕਤੀ ਵਿੱਚ ਸੱਚ ਹੈਗਾ ਫੇਅਰ, ਸਹੀ ਹੈ, ਚੰਗਾ ਆ, ਝੂਠ ਨਹੀਂ ਹੈ, ਗਲਤ ਨਹੀਂ ਹੈ। ਤੇਰੇ ਘਰ ਸਦਾ ਸਦਾ ਹੈ ਨਿਆਂ, ਤੇਰੇ ਘਰ 'ਚ ਹਮੇਸ਼ਾ ਨਿਆਂ ਹੈ। ਇਹ ਮੇਰੀ ਸੋਚ ਹੋ ਸਕਦੀ ਹੈ, ਆਈ ਮੇ ਥਿੰਕ ਕਿ ਰੱਬ ਜਿਹੜਾ ਆ ਨਾ ਉਹਨੂੰ ਜ਼ਿਆਦਾ ਦੇ ਰਿਹਾ, ਮੈਨੂੰ ਘੱਟ ਦੇ ਰਿਹਾ। That's childish. ਜਿਵੇਂ ਛੋਟਾ ਜਿਹਾ ਬੱਚਾ ਸੋਚਦਾ ਆ, ਮੇਰੇ ਵੱਡੇ ਭਰਾ ਨੂੰ ਕਿਆ ਕੋਈ ਦੇ ਦਿੱਤਾ, ਉਹਨੂੰ ਬਹੁਤਾ ਪਿਆਰ ਕਰਦੇ, ਮੈਨੂੰ ਨਹੀਂ ਕਰਦੇ। ਹੁੰਦਾ ਨਾ ਇੱਕ ਫੈਮਿਲੀ ਦੇ ਵਿੱਚ ਬੱਚਿਆਂ ਦੇ ਵਿੱਚ ਆਪਸ 'ਚ, ਉਹਨੂੰ ਇਹ ਲੈ ਕੇ ਦਿੱਤਾ, ਮੈਨੂੰ ਨਹੀਂ। ਕੰਪੈਰੀਜ਼ਨਸ ਨੇ, and due to those comparisons, due to our own dissatisfaction within, ਅਸੀਂ ਫਿਰ ਆਪਣੇ ਪੇਰੈਂਟਸ ਨੂੰ ਵੀ ਕਲਾਸੀਫਾਈ ਕਰਨ ਲੱਗ ਜਾਂਦੇ ਹਾਂ ਕਿ ਨਹੀਂ, ਇਹ ਉਹਦੇ ਨਾਲ ਜ਼ਿਆਦਾ ਆ, ਮੰਮੀ ਦਾ, ਪਾਪਾ ਦਾ ਉਹਦੇ ਨਾਲ ਜ਼ਿਆਦਾ ਆ, ਮਾਮੇ ਦਾ ਉਹਦੇ ਨਾਲ ਜ਼ਿਆਦਾ, ਐਦਾਂ ਹੋ ਜਾਂਦਾ। ਨਿਆਂ ਨਹੀਂ ਹੈ ਸਾਡੀ ਅੱਖਾਂ 'ਚ ਇਹੀ ਹੈ। ਸਾਨੂੰ ਇਹੀ ਲੱਗਦਾ ਕਿ ਰੱਬ ਵੀ ਨਿਆਂ ਨਹੀਂ ਕਰਦਾ। ਦੇਖੋ ਮੇਰੇ ਕੋਲ ਆਇਆ ਸੀ, ਮੈਂ ਤੇ ਕਦੀ ਕਿਸੇ ਦਾ ਗਲਤ ਨਹੀਂ ਕੀਤਾ, ਮੇਰੇ ਕੋਲੋਂ ਖੋਹ ਲਿਆ, He snatched this from me, ਕਹਿੰਦੇ ਆ ਨਾ।
ਜੇ ਤੁਸੀਂ ਇਹੀ ਨਿਆਂ ਸਮਝਦੇ ਹੋ, then how you can sit in December in the memory of ਸਾਹਿਬਜ਼ਾਦੇ? ਉਸ ਵੇਲੇ ਕੀ ਕਹੋਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਨਸਾਫ ਨਹੀਂ ਹੋਇਆ ਜਾਂ ਗੁਰੂ ਗੋਬਿੰਦ ਸਿੰਘ ਨੇ ਨਿਆਂ ਨਹੀਂ ਕੀਤਾ ਆਪਣੇ ਬੱਚਿਆਂ ਦੇ ਨਾਲ? He should have pulled them from Chamkaur ਦੀ ਗੜ੍ਹੀ, ਪਹਿਲੇ ਛੱਡ ਕੇ ਚਲੇ ਜਾਂਦੇ। Remember, life is not fair. ਜਿਹੜੀ ਆਊਟਰ ਲਾਈਫ ਹੈ, ਕਦੀ ਫੇਅਰ ਨਹੀਂ ਹੁੰਦੀ। ਇਹਦੇ ਵਿੱਚ ਬੜੇ ਸਾਰੇ ਸਰਪ੍ਰਾਈਜ਼ਸ ਸਾਰਿਆਂ ਤੇ ਹੀ ਆਉਂਦੇ ਨੇ। ਇਹ ਜਿਹੜੇ ਹਿਸਟੋਰੀਕਲ ਡੇਜ਼ ਹੁੰਦੇ ਨਾ ਸਾਡੇ, ਜਦੋਂ ਅਸੀਂ ਗੁਰੂ ਦਾ ਇਤਿਹਾਸ ਸੁਣਦੇ ਹਾਂ, ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਦਾ, ਇਹ ਇਸ ਕਰਕੇ ਨਹੀਂ ਹੁੰਦੇ ਕਿ ਉਦਣ ਬਹਿ ਜਾਣਾ ਹੈ ਤੇ ਉਦਣ ਅੱਖਾਂ 'ਚ ਅੱਥਰੂ ਭਰ ਲੈਣੇ ਆ ਤੇ ਇਹ ਇਸ ਕਰਕੇ ਬਾਰ-ਬਾਰ ਰਿਹਰਸ ਕਰੀਦੇ, ਬਾਰ-ਬਾਰ ਸੁਣੀਦੇ ਆ, so that we can learn ਕਿ ਇਹ ਜਿਹੜੇ ਔਖੇ ਟਾਈਮ ਹੁੰਦੇ ਆ, ਇਹ ਸਾਰਿਆਂ ਦੇ ਹੁੰਦੇ ਆ, ਸਾਰਿਆਂ ਦਾ ਸ਼ੇਅਰ ਹੈ, ਸਾਰਿਆਂ ਦੀ ਲਾਈਫ 'ਚ ਸ਼ੇਅਰ ਆਉਂਦਾ ਹੈ, ਅਪਸ ਐਂਡ ਡਾਊਨ ਸਾਰਿਆਂ ਦੇ ਆਉਂਦੇ ਆ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉਹ ਤੋਂ ਅਛੂਤੇ ਨਹੀਂ, ਕਿਉਂਕਿ ਜਿਹੜੀ ਫਿਜ਼ੀਕਲ ਲਾਈਫ ਹੈ, ਉਹ ਸਾਰਿਆਂ ਤੇ ਉਦਾਂ ਦੇ ਹੀ ਸਰਪ੍ਰਾਈਜ਼ਸ ਤੇ ਸ਼ੌਕਸ ਲੈ ਕੇ ਆਉਂਦੀ ਹੈ। ਅਸੀਂ ਕੀ ਸੋਚ ਲੈਂਦੇ ਹਾਂ ਕਿ ਕਿਉਂਕਿ ਮੈਂ ਪਾਠ ਕਰਦਾ, ਕਿਉਂਕਿ ਮੈਂ ਗੁਰਦੁਆਰੇ ਜਾਂਦਾ, because I am more spiritual than others, I am more religious than others, I should never get any odd time in my life. ਮੇਰੀ ਲਾਈਫ ਤੇ ਆਉਣਾ ਹੀ ਨਹੀਂ ਚਾਹੀਦਾ। ਜਦੋਂ ਆ ਜਾਂਦਾ, ਅਸੀਂ ਕਹਿੰਦੇ ਰੱਬ ਨੇ ਮਾੜੀ ਕਰ ਦਿੱਤੀ। ਪਰ ਇੱਥੇ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਆ? ਵੱਡੀ ਵਡਿਆਈ ਜਾਂ ਸੱਚ ਨਿਆਉ। ਉਹਦੇ ਘਰ ਹਮੇਸ਼ਾ ਨਿਆਂ ਹੈ। ਸਾਡੀ ਸੋਚ ਦੇ ਮੁਤਾਬਕ ਇਹ ਲੱਗਦਾ ਹੈ ਕਿ ਨਿਆਂ ਨਹੀਂ ਹੋਇਆ ਮੇਰੇ ਨਾਲ, ਇਨਸਾਫ ਨਹੀਂ ਹੋਇਆ। ਤੋ ਜਾਣਨਾ ਕਿ ਸਭ ਤੋਂ ਵੱਡੀ ਗਲੋਰੀ, ਸਭ ਤੋਂ ਵੱਡੀ ਉਹਦਾ ਮੈਰਿਟ ਉਸ ਪਰਮਾਤਮਾ ਦਾ ਕਿ ਉਹਦਾ ਸਦਾ ਹੀ ਹੁਕਮ ਮੇਰੇ ਨਾਲ ਹੈ, ਵੱਡਾ ਹੈ, ਸੁਪੀਰੀਅਰ ਮੋਸਟ ਹੈ, ਮੈਨੂੰ ਉਹਨੂੰ ਨੈਗਲੈਕਟ ਨਹੀਂ ਕਰਨਾ ਚਾਹੀਦਾ। ਤੇ ਉਹਦੇ ਜਿਹੜੀ ਜੱਜਮੈਂਟ is always fair, impartial. ਉਹ ਪਾਰਸ਼ੈਲਿਟੀ ਨਹੀਂ ਕਰਦਾ ਕਿ ਮੈਨੂੰ ਲੱਗੇ ਕਿ ਮੈਂ ਚੋਰੀ ਕਰਕੇ ਆਵਾਂ ਤੇ ਇੱਥੇ ਆ ਕੇ ਅਖੰਡ ਪਾਠ ਕਰਾ ਦੇਵਾਂ ਤੇ ਸਭ ਕੁਝ ਠੀਕ ਹੋ ਜਾਏਗਾ। It won't happen. ਐਦਾਂ ਨਹੀਂ ਹੁੰਦਾ। ਉਹ ਕਿਤੇ ਵੀ ਚਲੇ ਜਾਈਏ, ਜੋ ਅਸੀਂ ਸੋਚੀ ਬੈਠੇ ਹਾਂ ਕਿ ਫਲਾਣਾ ਬਾਬਾ ਆਹ ਦੇ ਦਿੰਦਾ, ਉਹ ਵਾਲਾ ਆਹ ਦੇ ਦਿੰਦਾ ਆ, ਤੇ ਫਿਰ ਅਸੀਂ ਉਸ ਪ੍ਰਮਾਤਮਾ ਦੇ ਹੁਕਮ ਨੂੰ ਮੰਨਿਆ ਹੋਇਆ ਨਹੀਂ ਹੈ। ਅਸੀਂ ਰੱਬ ਦੀ ਕਿਰਪਾ ਨੂੰ ਸਿਰਫ ਆਊਟਰ ਅਚੀਵਮੈਂਟਸ ਤੇ ਅਕੰਪਲਿਸ਼ਮੈਂਟ 'ਚ ਹੀ ਮੰਨ ਲਿਆ ਹੈ। ਉਹਦੀ ਅਕੰਪਲਿਸ਼ਮੈਂਟ ਇਹੀ ਹੈ ਕਿ ਸਾਡੇ ਅੰਦਰ ਹੈ। ਉਹਦੀ ਕਿਰਪਾ ਇਹ ਹੈ, ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਮੈਂ ਉਹਦੇ ਵੱਲ ਮੁੜ ਜਾਵਾਂ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। This is the achievement. ਇਹ ਅਚੀਵਮੈਂਟ ਹੈ। ਕਿਵ ਸਚਿਆਰਾ ਹੋਈਏ, ਸਚਿਆਰੇ ਹੋ ਜਾਣਾ ਅਚੀਵਮੈਂਟ ਹੈ, ਇਹ ਟਾਰਗੇਟ ਹੈ। ਤੋ ਉਹਦਾ ਨਿਆਂ ਕਦੀ ਗਲਤ ਨਹੀਂ ਹੁੰਦਾ, ਹਮੇਸ਼ਾ ਸਹੀ ਹੀ ਹੁੰਦਾ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ। ਵੱਡੀ ਵਡਿਆਈ ਜਾਂ ਨਿਹਚਲ ਥਾਉ। ਚੱਲ ਤੁਹਾਨੂੰ ਪਤਾ ਚੱਲਣਾ, ਸਮਥਿੰਗ ਮੂਵਿੰਗ। ਨਿਹਚਲ, which doesn't move. Doesn't move means ਕਿਤੇ ਨਹੀਂ ਜਾਂਦਾ। ਥਾਂ, ਟਿਕਾਣਾ, ਉਸ ਪ੍ਰਮਾਤਮਾ ਦਾ ਟਿਕਾਣਾ ਕਿਤੇ ਮੂਵ ਨਹੀਂ ਕਰ ਰਿਹਾ। As we were told earlier ਕਿ when there was ਸਤਯੁਗ, ਉਦੋਂ ਰੱਬ ਜ਼ਿਆਦਾ ਸੀ, ਉਹਦੇ ਬਾਅਦ ਤ੍ਰੇਤਾ ਆ ਗਿਆ, ਫਿਰ ਰੱਬ ਘਟ ਗਿਆ, ਉਹਦੇ ਬਾਅਦ ਦੁਆਪਰ ਆ ਗਿਆ, ਹੋਰ ਘਟ ਗਿਆ, ਉਹਦੇ ਬਾਅਦ ਏਦਾਂ ਹੋ ਗਿਆ। ਕਲਯੁਗ ਤਾਂ ਪਤਾ ਨਹੀਂ ਕਿੱਥੇ ਲੱਭਦਾ ਹੈ।
ਨਿਹਚਲ, ਆਲਵੇਜ਼, ਹਮੇਸ਼ਾ, ਅਨਚੇਂਜਿੰਗ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ਼। ਚੇਂਜ ਨਹੀਂ ਹੋ ਰਿਹਾ, ਹਮੇਸ਼ਾ ਹੀ ਉੱਥੇ ਹੈ। ਅਸੀਂ ਚੇਂਜ ਹੁੰਨੇ ਆ ਵਿਦ ਕੋਰਸ ਆਫ ਟਾਈਮ। ਜਦੋਂ ਅਸੀਂ ਗੁਰਦੁਆਰੇ ਆਉਂਦੇ ਹਾਂ, ਅਸੀਂ ਬੜੇ ਚੰਗੇ ਬਣ ਜਾਂਦੇ ਹਾਂ। ਜਦੋਂ ਅਸੀਂ ਕਿਸੇ ਬਾਰ 'ਚ ਬਹਿੰਦੇ ਹਾਂ, ਸਾਡਾ ਖਿਆਲ ਕੁਝ ਹੋਰ ਹੋ ਜਾਂਦਾ। When I am sitting with my own family, ਮੇਰੀ ਸੋਚ ਕੁਝ ਹੋਰ ਹੀ ਹੁੰਦੀ ਹੈ। ਜਦੋਂ ਮੈਂ ਕਿਤੇ ਆਪਣੇ ਦੋਸਤਾਂ ਮਿੱਤਰਾਂ 'ਚ ਬਹਿਣਾ ਤੇ ਕੁਝ ਹੋਰ ਹੁੰਦੀ ਹੈ। ਅਸੀਂ ਬਦਲ ਰਹੇ ਹਾਂ, ਉਹ ਨਹੀਂ। ਨਿਹਚਲ ਥਾਂ, ਉਹਦਾ ਟਿਕਾਣਾ ਇੱਕੋ ਹੀ ਜਗ੍ਹਾ ਹੀ ਹੈ, ਸਾਡੇ ਅੰਦਰ ਹੀ ਹੈ। ਕਿਤੇ ਲੱਭਣ ਦੀ ਜਾਣ ਦੀ ਲੋੜ ਨਹੀਂ ਕਿ ਜੀ ਉੱਥੇ ਤੇ ਗਿਆ, ਉਹ ਬੜੇ ਸਾਲ ਲਾ ਕੇ ਉਹਨੇ ਭਗਤੀ ਕਰਕੇ ਉੱਥੇ ਪਹੁੰਚ ਗਿਆ, ਪਰ ਉੱਥੇ ਉਹਨੂੰ ਬਾਬੇ ਦੇ ਦਰਸ਼ਨ ਹੀ ਨਹੀਂ ਹੋਏ। ਉਹਦਾ ਟਿਕਾਣਾ ਇੱਕੋ ਹੀ ਹੈ, ਉਹਨੂੰ ਕਿਤੇ ਦੂਰ ਜੰਗਲਾਂ 'ਚ ਲੱਭਣ ਦੀ ਲੋੜ ਨਹੀਂ। As Guru Tegh Bahadur Sahib says, ਕਾਹੇ ਰੇ ਬਨ ਖੋਜਨ ਜਾਈ। Why are you going to search God in jungles? ਸਰਬ ਨਿਵਾਸੀ, he lives in all. ਸਦਾ ਅਲੇਪਾ, yet invisible, ਤੂੰ ਦੇਖ ਨਹੀਂ ਸਕਦਾ, ਹੈਗਾ ਸਾਰਿਆਂ 'ਚ ਹੀ ਹੈ। ਤੋਹੀ ਸੰਗ ਸਮਾਈ, ਤੇਰੇ ਅੰਦਰ ਰਹਿੰਦਾ ਹੈ। He lives within you. ਕਿੱਦਾਂ ਰਹਿੰਦਾ ਹੈ? ਪੁਹਪ ਮਧ ਜਿਉ ਬਾਸ ਬਸਤ ਹੈ। Guru Tegh Bahadur says, like the fragrance in a flower, ਜਿੱਦਾਂ ਇੱਕ ਫੁੱਲ ਦੇ ਵਿੱਚ ਫ੍ਰੇਗਰੈਂਸ ਹੁੰਦੀ ਹੈ, you can't see it, feel ਕਰ ਸਕਦਾ ਹੈ। ਜਦੋਂ ਤੂੰ ਸਾਹ ਲੈਣਾ ਨਾ, when you breathe, feel it ਕਿ ਤੇਰੇ ਨਾਲ ਹੈ। That's why you are breathing. ਹਮ ਆਦਮੀ ਹਾਂ ਇੱਕ ਦਮੀ, ਦਮ ਆ ਰਿਹਾ ਆ, ਉਹ ਮੇਰੇ ਨਾਲ ਹੈ। ਕਿੰਨਾ ਸੌਖਾ ਤਰੀਕਾ ਸਿਮਰਨ ਦਾ। There's no need to hold a ਵਾਜਾ and a tabla and do Waheguru Waheguru, ਉੱਚੀ ਉੱਚੀ ਸ਼ਾਊਟ ਕਰਾਂਗਾ ਤੇ ਫਿਰ ਰੱਬ ਸਿਮਰਨ ਹੋਣਾ ਹੈ। Because most of the time ਜਦੋਂ ਮੈਂ ਰਾਮ ਬੋਲ ਰਿਹਾ, ਵਾਹਿਗੁਰੂ ਬੋਲ ਰਿਹਾ, ਮੇਰਾ ਧਿਆਨ ਉਹਦੇ ਚ ਨਹੀਂ ਹੈ। ਧਿਆਨ ਉਦੋਂ ਹੈ when I breathe in and I say, Waheguru ਤੇਰਾ ਸ਼ੁਕਰ ਹੈ, I'm breathing. ਆ ਮੈਂ ਪਾਣੀ ਦਾ ਗਲਾਸ ਪੀਣ ਲੱਗਾ। ਜਿਹ ਪ੍ਰਸਾਦ ਪੀਵੇ ਸ਼ੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਆ ਜਿਹੜੀ ਅੱਗ ਦੇ ਉੱਤੇ ਰੋਟੀ ਬਣ ਕੇ ਮੇਰੇ ਸਾਹਮਣੇ ਆਈ ਹੈ, this air which I'm breathing in, ਸਾਰਾ ਕੁਝ ਤੇ ਤੇਰਾ ਹੀ ਹੈ। ਇਹ ਸਭ ਕੁਝ ਤੇਰੇ ਕਰਕੇ ਹੀ ਹੈ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਹਰ ਇੱਕ ਖੰਡ, ਪੂਰਾ ਬ੍ਰਹਮੰਡ ਤੇਰਾ ਹੀ ਤਾਂ ਹੈ। ਮੈਂ ਤੇਰੇ ਤੋਂ ਬਾਹਰ ਕਿਤੇ ਜਾਂਦਾ ਹੀ ਨਹੀਂ। ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ। God lives in his creation and the whole creation lives in the creator. ਉਹ ਕ੍ਰੀਏਟਰ 'ਚ ਹੀ ਰਹਿ ਰਿਹਾ, ਅਸੀਂ ਉਹਦੇ 'ਚ ਰਹਿ ਰਹੇ ਹਾਂ, ਸਾਡੇ 'ਚ ਰਹਿ ਰਿਹਾ। ਕਿਤੇ ਇੱਧਰ ਨੇੜੇ ਦੂਰ ਵਾਲਾ ਤਾਂ ਕਨਸੈਪਟ ਹੀ ਨਹੀਂ ਹੈਗਾ, ਵਿੱਚ ਹੀ ਰਹਿ ਰਹੇ ਹਾਂ, ਉੱਥੇ ਹੀ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ, I'm like that fish in the water. ਪਾਣੀ ਵਿੱਚ ਹੀ ਰਹਿ ਰਹੇ ਹਾਂ, ਪਰਮਾਤਮਾ ਦੇ ਵਿੱਚ ਹੀ ਰਹਿ ਰਹੇ ਹਾਂ, ਕਿਤੇ ਉਹ ਜਾਂਦਾ ਨਹੀਂ, ਅਨਮੂਵਡ, ਹਮੇਸ਼ਾ ਉੱਥੇ ਹੀ ਹੈ। Observe the glory of the always unchanging, the eternal Lord within. ਉਹਨੂੰ ਆਬਜ਼ਰਵ ਕਰੋ, ਉਹਦੀ ਵੱਡੀ ਵਡਿਆਈ, ਜਿਹੜਾ ਤੁਹਾਡੇ ਨਾਲ ਹਮੇਸ਼ਾ ਹਰ ਜਗ੍ਹਾ ਜਿੱਥੇ ਮਰਜ਼ੀ ਜਾਓ।
ਤੋ ਸਤਿਗੁਰੂ ਜੀ ਕਹਿੰਦੇ, ਬਾਹਰ ਛੱਡ ਕੇ ਆਬਜ਼ਰਵ ਵਿਦਇਨ, ਆਪਣੇ ਅੰਦਰ ਦੇਖੋ। ਦੇਖੋ ਕਿ ਉਹਨੇ ਕਿੰਨੀ ਵੱਡੀ ਵਡਿਆਈ ਹੈ, ਤੁਹਾਡੇ ਅੰਦਰ ਰਹਿ ਰਿਹਾ ਹਮੇਸ਼ਾ ਹੀ। ਤੁਸੀਂ ਇਕੱਲੇ ਹੋ ਹੀ ਨਹੀਂ ਕਦੀ। You are never alone. ਕਦੀ ਅਲੋਨ ਨਹੀਂ ਹੁੰਦੇ। ਅਗਲੀ ਪੰਕਤੀ ਬੋਲਿਓ ਮੇਰੇ ਨਾਲ, ਵੱਡੀ ਵਡਿਆਈ ਜਾਣੈ ਆਲਾਉ। ਅਸੀਂ ਬੋਲ ਰਹੇ ਹਾਂ, ਅਸੀਂ ਗੁਰਦੁਆਰੇ ਜਾ ਰਹੇ ਹਾਂ, ਅਸੀਂ ਬੋਲ ਰਹੇ ਹਾਂ। We are trying to put our prayers in words. ਅਸੀਂ ਅਰਦਾਸਾਂ ਕਰ ਰਹੇ ਹਾਂ, ਪ੍ਰੇਅਰਸ ਕਰ ਰਹੇ ਹਾਂ, ਪ੍ਰਾਰਥਨਾਵਾਂ ਕਰ ਰਹੇ ਹਾਂ ਅਲੱਗ-ਅਲੱਗ ਜਗ੍ਹਾ, in churches, in temples, in gurdwaras, at different religious places. Guru Nanak Sahib ਕਹਿੰਦੇ, ਤੁਸੀਂ ਕੀ ਬੋਲੋਗੇ ਜਿਹੜਾ ਉਹਨੂੰ ਨਹੀਂ ਪਤਾ, ਜਿਹੜਾ ਉਹ ਨਹੀਂ ਜਾਣਦਾ? One who lives within you, ਐਸੀ ਕਿਹੜੀ ਗੱਲ ਹੈ ਜਿਹੜੀ ਉਹਨੂੰ ਨਹੀਂ ਪਤਾ and you have to tell him, ਕਿ ਤੁਹਾਨੂੰ ਦੱਸਣੀ ਪਏਗੀ। ਇੱਕ ਪਾਸੇ ਕਹਿ ਰਹੇ ਹੋ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਕਿ ਉਹ ਅੰਤਰਜਾਮੀ ਹੈ, ਤੇ ਦੂਜੇ ਪਾਸੇ ਤੁਸੀਂ ਦੱਸ ਰਹੇ ਹੋ, ਨਾਲੇ ਅਸੀਂ ਗਾ ਰਹੇ ਹਾਂ ਸ਼ਬਦ। ਭਾਈ ਸਾਹਿਬ, ਉਹ ਸ਼ਬਦ ਬੜਾ ਸੋਹਣਾ ਹੈ ਭਾਈ, ਉਹ ਕੈਸੇਟ ਆਈ ਸੀ ਬੜੀ ਪਹਿਲਾਂ, ਉਹ ਵਾਲਾ ਹੀ ਗਾਇਓ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਮੇਰੇ ਨਾਲ ਬੋਲਿਓ ਜੀ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਕਿਹਦੇ ਅੱਗੇ ਅਰਦਾਸ ਕਰੀਏ? ਉਹ ਤੇ ਜਾਣਦਾ ਸਾਰਾ ਕੁਝ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਵੱਡੀ ਵਡਿਆਈ, ਉਸ ਰੱਬ ਦੀ ਵਡਿਆਈ ਇਹ ਦੇਖੋ, ਇਹ ਨਾ ਦੇਖੋ ਕਿ ਫਲਾਣੀ ਜਗ੍ਹਾ ਉਹਨੇ ਜਾ ਕੇ ਅਰਦਾਸ ਕੀਤੀ ਬੰਦੇ ਨੇ ਤੇ ਉਹਦਾ ਆਹ ਕੰਮ ਪੂਰਾ ਹੋ ਗਿਆ ਤੇ ਕਿਰਪਾ ਹੋ ਗਈ। ਇਹ ਆਊਟਰ ਅਚੀਵਮੈਂਟਸ ਨਾ ਦੇਖੋ ਕਿ ਕਿੱਥੋਂ ਕਿਹਨੂੰ ਕੀ ਮਿਲਿਆ ਆ। ਸਭ ਤੋਂ ਵੱਡੀ ਵਡਿਆਈ ਰੱਬ ਦੀ ਇਹ ਹੈ ਕਿ ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈ, ਉਹ ਤੁਹਾਡੇ ਨਾਲ ਹੈ, ਤੁਹਾਡੇ ਅੰਦਰ ਹੈ। ਸ਼ਾਇਦ ਐਸੀਆਂ ਬੇਅੰਤ ਗੱਲਾਂ ਜਿਹੜੀਆਂ ਤੁਹਾਨੂੰ ਖੁਦ ਨਹੀਂ ਪਤਾ ਤੇ ਉਹਨੂੰ ਪਤਾ ਹੈ। ਉਹ ਸਾਡੇ ਅੰਦਰ ਬੈਠਾ ਆ। ਮੇਰੇ ਸਬਕੌਂਸ਼ੀਅਸ ਮਾਈਂਡ 'ਚ ਕਿੰਨੇ ਸਾਰੇ ਵਿਚਾਰ ਐਸੇ ਦੱਬੇ ਨੇ, ਕੌਨਸ਼ੀਅਸਲੀ ਹੋ ਸਕਦਾ ਹੈ ਆਈ ਮੇ ਨਾਟ, ਜਿਹੜਾ ਮੈਂ ਰਿਫਲੈਕਟ ਨਹੀਂ ਕਰਦਾ ਬਾਹਰ, ਪਰ ਉਹ ਅੰਦਰ ਬੈਠਾ ਸਭ ਕੁਝ ਜਾਣਦਾ ਹੈ। ਜਾਣੈ ਆਲਾਉ, ਤੂੰ ਕੀ ਬੋਲਣਾ ਚਾਹੁੰਦਾ ਉਹ ਜਾਣਦਾ ਆ, ਉਹ ਜਾਣਦਾ ਹੈ। ਤੇ ਤੂੰ ਵੀ ਜਾਣ ਸਕਦਾ ਜੇ ਉਹਦੇ ਵੱਲ ਮੁੜੇ ਤੇ ਤੈਨੂੰ ਪਤਾ ਲੱਗ ਜਾਏ ਕਿ ਬੋਲਣਾ ਕੀ ਹੈ। ਹਉ ਆਪੋ ਬੋਲ ਨਾ ਜਾਣਦਾ, ਹਉ ਕਹਿਆ ਸਭ ਹੁਕਮਾਉ ਜੀਉ। Guru granth sahib ਮਹਾਰਾਜ ਦੀ ਬਾਣੀ। When I surrender to that inner divine, ਜਦੋਂ ਮੈਂ ਉਹਨੂੰ ਸਰੈਂਡਰ ਕਰ ਦਿੰਦਾ ਆ, ਫਿਰ ਮੈਨੂੰ ਸਮਝ ਆਉਂਦਾ ਕਿ ਬੋਲਣਾ ਕੀ ਹੁੰਦਾ ਹੈ। ਬਾਬਾ ਬੋਲਣਾ ਕਿਆ ਕਹੀਐ ਜੈਸੇ RAM ਨਾਮ। ਅਦਰਵਾਈਜ਼ ਮੈਨੂੰ ਬੋਲਣਾ ਨਹੀਂ ਆਇਆ ਅਜੇ, ਅਦਰਵਾਈਜ਼ ਕੁਝ ਹੋਰ ਹੀ ਚੱਲ ਰਿਹਾ। ਜਾਣੋ, ਉਹਨੂੰ ਅੱਖਰਾਂ ਨਾਲ ਨਹੀਂ ਖੁਸ਼ ਕੀਤਾ ਜਾਂਦਾ, ਵਰਡਸ ਨਾਲ ਨਹੀਂ। ਤੋ ਜਿਹੜੀ ਮੇਰੀ ਪ੍ਰੇਅਰ, ਜਿਹੜੀਆਂ ਮੇਰੀਆਂ ਅਰਦਾਸਾਂ, ਮੈਂ ਵਰਡਸ ਨਾਲ ਲੋੜ ਨਹੀਂ ਹੈ ਮੈਨੂੰ ਕਹਿਣ ਦੀ, ਮੈਂ ਆਹ ਵਾਲੇ ਪਾਠ ਕਰ ਲਿਆ, ਇਦਾਂ ਕਰ ਲਿਆ, ਮੈਂ ਇਦਾਂ ਕਰ ਲਵਾਂਗਾ। ਇਹ ਬਿਜ਼ਨਸ ਹੈ ਕਿ ਉੱਥੇ ਜਾ ਕੇ ਮੈਂ ਪਾਠ ਕਰਵਾਂਗਾ, ਮੇਰਾ ਆਹ ਕੰਮ ਹੋ ਜਾਏ। ਤੋ ਇਸ 'ਚ ਨਹੀਂ ਪੈਣਾ। ਦ ਗਲੋਰੀਅਸ ਲਾਰਡ, ਉਹ ਪ੍ਰਮਾਤਮਾ, ਉਹਦੀ ਸਭ ਤੋਂ ਵੱਡੀ ਵਡਿਆਈ ਇਹ ਵੀ ਹੈ ਕਿ ਉਹ ਜਾਣਦਾ ਹੈ ਕਿ ਤੁਸੀਂ ਕੀ ਬੋਲਦੇ ਹੋ, ਕੀ ਸੋਚਦੇ ਹੋ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਵੱਡੀ ਵਡਿਆਈ ਬੁਝੈ ਸਭ ਭਾਉ। ਤੁਹਾਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ। ਬੰਦਿਆਂ ਨੂੰ ਪ੍ਰੂਵ ਕਰਨ ਦੀ ਲੋੜ ਹੁੰਦੀ ਹੈ, because we want approval from people. That's why we do all sort of things, and not just human beings, even animals do. ਤੁਸੀਂ ਨੈਸ਼ਨਲ ਜੀਓਗ੍ਰਾਫਿਕ ਲਗਾ ਲਓ, ਕੋਈ ਹੋਰ ਚੈਨਲ ਲਗਾ ਲਓ, ਲਾਈਫ ਬਾਰੇ ਜਾਣੋਗੇ, ਉਹ ਬਰਡਸ ਵੀ ਨੱਚ ਨੱਚ ਕੇ ਦਿਖਾਉਂਦੀਆਂ ਦੂਜੀ ਬਰਡਸ ਨੂੰ। ਅਪਰੂਵਲ ਚਾਹੀਦਾ, that's outer thing. ਰੱਬ ਨਾਲ ਇਹ ਗੇਮ ਨਹੀਂ ਹੈ, ਉਹ ਤੁਹਾਡੇ ਨਾਲ ਹੈ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਆਦ ਸੱਚ ਜੁਗਾਦ ਸੱਚ। ਉਹਨੂੰ ਪ੍ਰੂਵ ਕਰਨ ਦੀ ਲੋੜ ਨਹੀਂ, ਤੁਹਾਡੇ ਸਭ ਭਾਉ, ਤੁਹਾਡੇ ਪਿਆਰ, ਤੁਹਾਡੀ ਡਿਵੋਸ਼ਨ ਨੂੰ ਜਾਣਦਾ ਹੈ। ਸੋ ਕਿਉ ਬਿਸਰੇ ਜੇ ਘਾਲ ਨਾ ਭਾਨੇ, ਸੋ ਕਿਉ ਬਿਸਰੇ ਜੇ ਕੀਆ, ਤੁਹਾਡੀ ਕੀਤੀ ਨੂੰ ਜਾਣਦਾ ਆ। ਪ੍ਰੂਵ ਕਰਨ ਦੀ ਲੋੜ ਨਹੀਂ ਹੁੰਦੀ, ਮੈਂ 3 ਵਜੇ ਉੱਠਦਾ, ਮੈਂ ਇੰਨੇ ਪਾਠ ਕਰਦਾ ਹਾਂ, ਬਸ ਇਸੇ 'ਚ ਰਹਿ ਗਏ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਿਉ ਕੁੰਚਰ ਇਸ਼ਨਾਨ, like an elephant, that elephant goes into that river. ਸਾਨੂੰ ਲੱਗਦਾ ਬੜਾ ਸੋਹਣਾ ਨਹਾ ਕੇ ਨਿਕਲਿਆ ਹੈ ਬਾਹਰ। As soon as it comes out, it puts all that soil, ਜਿਹੜੀ ਬਾਹਰ soil ਪਈ ਹੈ, ਡਰਟ ਪਈ ਹੈ, ਉਹਨੂੰ ਚੁੱਕ ਕੇ ਆਪਣੇ ਉੱਤੇ ਪਾ ਲੈਂਦਾ ਹੈ। ਤਾਂ ਗੁਰੂ ਜੀ ਕਹਿੰਦੇ ਇਦਾਂ ਦਾ ਨਾ ਕੁੰਚਰ ਇਸ਼ਨਾਨ, ਹਾਥੀ ਦੇ ਨਹਾਉਣ ਵਰਗਾ ਹੈ ਸਾਡਾ ਸਾਰਾ ਪੂਜਾ ਪਾਠ, ਕਿ ਮੈਂ ਆਹ ਕਰਤਾ, ਮੈਂ ਆਹ ਦਾਨ ਕਰ ਆਇਆ, ਮੈਂ ਚੈਰਿਟੀ ਕਰ ਆਇਆ। ਤੇ ਪ੍ਰੂਵ ਨਹੀਂ ਕਰਨ ਦੀ ਲੋੜ ਹੁੰਦੀ। The need is to improve, not prove. Prove ਕਰਨ ਦੀ ਜਗ੍ਹਾ ਇੰਪਰੂਵਮੈਂਟ ਵੱਲ ਚਲੀਏ। ਤਾਂ ਸਤਿਗੁਰੂ ਕਹਿੰਦੇ, the glory of the Lord is that he understands our affections and devotion. ਸਾਡੇ ਅਫੈਕਸ਼ਨ, ਸਾਡੇ ਪਿਆਰ, ਸਾਡੀ ਭਗਤੀ ਨੂੰ ਜਾਣਦਾ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ। ਪੁੱਛ ਕੇ ਨਹੀਂ ਕਿ ਤੂੰ ਮੈਨੂੰ ਕਹੇਗਾ ਤਾਂ ਮੈਂ ਤੈਨੂੰ ਦਾਤ ਦੇਵਾਂਗਾ, ਤੂੰ ਮੇਰੇ ਕੋਲ ਆ ਕੇ ਅਰਦਾਸ ਕਰੇਗਾ ਤਾਂ ਮੈਂ ਤੈਨੂੰ ਦਾਂਗਾ, ਤੂੰ ਮੇਰੇ ਕੋਲੋਂ ਮੰਗੇਗਾ ਤੇ ਮੈਂ ਤੈਨੂੰ ਦਾਂਗਾ। ਇਹ ਨਹੀਂ ਹੁੰਦਾ। ਇਹ ਉਹਨੇ ਕੀਤਾ ਜਿਹੜਾ ਤੁਹਾਨੂੰ ਐਕਸਪਲੋਇਟ ਕਰ ਰਿਹਾ ਸੀ ਕਿ ਇਹ ਲੈਂਗੁਏਜ ਰੱਬ ਨੂੰ ਸਮਝ ਆਉਂਦੀ, ਤੇਰੀ ਲੈਂਗੁਏਜ ਸਮਝ ਨਹੀਂ ਆਉਂਦੀ, ਇਸ ਕਰਕੇ ਤੂੰ ਮੇਰੇ ਕੋਲ ਆ। ਉਹ ਪੁੱਛ ਪੁੱਛ ਕੇ ਨਹੀਂ ਕਿ ਤੂੰ ਮੈਨੂੰ ਕਹੇਗਾ ਤੇ ਮੈਂ ਤੈਨੂੰ ਦਾਤ ਦਾਂਗਾ। ਉਹ ਤੁਹਾਡੇ ਨਾਲ ਹੈ, ਹਮੇਸ਼ਾ ਤੁਹਾਨੂੰ ਦਾਤ ਦੇ ਰਿਹਾ। ਦੇਂਦਾ ਦੇ ਲੈਂਦੇ ਥੱਕ ਪਾਹੇ। ਉਹ ਰੁਕਦਾ ਨਹੀਂ ਹੈ, ਪੁੱਛ ਕੇ ਦਾਤ ਨਹੀਂ ਦਿੰਦਾ ਕਿ ਤੂੰ ਮੈਨੂੰ ਮੰਗੇਗਾ ਤੇ ਮੈਂ ਦਾਂਗਾ, ਤੇ ਫਿਰ ਮੈਂ ਸਵੇਰੇ 4 ਵਜੇ ਉੱਠ ਕੇ ਇੰਨੀ ਉੱਚੀ ਬੋਲਾਂਗਾ ਤੇ ਮੈਨੂੰ ਦੇਗਾ, ਜਾਂ ਰਾਤ ਨੂੰ ਇੰਨੀ ਦੇਰ ਤੱਕ ਮੈਂ ਕਰਾਂਗਾ ਤੇ ਫਿਰ ਕੁਛ ਦੇਗਾ। ਤਾਂ ਵੱਡੀ ਵਡਿਆਈ, the glorious creator does not require words or prayers to provide us. ਉਹ ਸਾਨੂੰ ਕੋਈ ਪ੍ਰੇਅਰਸ, ਉਹਨੇ ਰਿਕੁਆਇਰਮੈਂਟ ਨਹੀਂ ਰੱਖੀ ਹੋਈ ਕਿ ਇਹ ਬੋਲੋਗੇ ਤੇ ਦਾਂਗਾ। ਉਹ ਚੋਰ ਨੂੰ ਵੀ ਦਿੰਦਾ ਹੈ, ਉਹ ਸਾਧ ਨੂੰ ਵੀ ਦਿੰਦਾ ਹੈ, ਉਹ ਹਰ ਕਿਸੇ ਨੂੰ ਦਿੰਦਾ ਹੈ। ਤਾਂ ਅਗਲੀ ਪੰਕਤੀ ਮੇਰੇ ਨਾਲ ਬੋਲੋ ਜੀ, ਵੱਡੀ ਵਡਿਆਈ ਜਾਂ ਆਪੇ ਆਪ। ਉਹ ਜਾਣਦਾ ਹੈ ਕੀ ਦੇਣਾ ਆ, ਮੰਗਣ ਦੀ ਲੋੜ ਹੀ ਨਹੀਂ ਹੈ। ਵਿਣ ਬੋਲਿਆਂ ਸਭ ਕਿਛ ਜਾਣਦਾ। So the glorious Lord knows everything and provides himself. ਆਪੇ ਆਪ, ਆਪੇ ਜਾਣਦਾ ਕੀ ਦੇਣਾ ਆ, ਮੈਨੂੰ ਮੰਗਣ ਦੀ ਲੋੜ ਨਹੀਂ। Like parents know what their child need. ਉਹਨਾਂ ਨੂੰ ਨੀਡ ਕੀ ਹੈ। ਵਾਂਟਸ ਤਾਂ ਬੜੀਆਂ ਹੁੰਦੀਆਂ ਨੇ। ਵਾਂਟ, ਤੁਹਾਨੂੰ ਅੱਜ ਆਈਪੈਡ ਚਾਹੀਦਾ ਤੇ ਅਗਲੇ ਵਾਰੀ ਜਦੋਂ ਨਵਾਂ ਆ ਗਿਆ, ਆਈਫੋਨ 20 ਆ ਗਿਆ, ਤਾਂ ਉਹਨੂੰ ਉਹ ਵੀ ਚਾਹੀਦਾ। That's wants. Need ਕੀ ਹੈ ਇਹਦੀ, ਜ਼ਰੂਰਤ ਕੀ ਹੈ, ਉਹ ਜਾਣਦੇ ਨੇ।
ਤੋ ਵਾਂਟਸ ਤਾਂ ਉਹ ਤਾਂ ਬੜੀ ਜਲਦੀ ਚੇਂਜ ਹੁੰਦੀਆਂ ਅੱਜ ਕੱਲ੍ਹ, ਉਹ ਤਾਂ ਬਹੁਤ ਚੇਂਜ ਹੁੰਦੀਆਂ। ਜਦੋਂ when I was a kid, I wanted to become a rail driver, train the driver, ਕਿਉਂਕਿ ਮੈਨੂੰ ਅੱਛਾ ਲੱਗਦਾ ਸੀ, ਸਾਡੇ ਲਾਗੋਂ ਟ੍ਰੇਨ ਜਾਂਦੀ ਸੀ। ਤਾਂ ਮੈਂ ਅਰਦਾਸ ਕਰਦਾ ਹੁੰਦਾ ਸੀ ਲਿਟਰਲੀ, ਮੈਂ ਸਵੇਰੇ ਗੁਰਦੁਆਰੇ ਜਾਣਾ, asa di var ਤਬਲਾ ਵਜਾਣਾ ਤੇ ਉੱਥੇ ਜਾ ਕੇ ਅਰਦਾਸ ਕਰਨੀ ਅੱਖਾਂ ਬੰਦ ਕਰਕੇ, ਬਾਬਾ ਮੈਨੂੰ ਟ੍ਰੇਨ ਦਾ ਡਰਾਈਵਰ ਬਣਾਈਂ, ਟ੍ਰੇਨ ਦਾ ਡਰਾਈਵਰ ਬਣਾਈਂ, because ਇਹ ਬੜੀ ਦੂਰ ਦੂਰ ਜਾਂਦੇ, ਪੂਰੇ ਇੰਡੀਆ ਘੁੰਮਦੇ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ, ਜੇ ਕਿਤੇ ਸੁਣ ਲੈਂਦਾ ਤਾਂ ਫਿਰ ਮੈਂ ਇੱਥੇ ਨਾ ਬੈਠਾ ਹੁੰਦਾ, ਮੇਰੇ ਹੱਥ ਪੈਰ ਕਾਲੇ ਹੋਣੇ ਸੀ ਤੇ ਮੈਂ ਕਿਤੇ ਟ੍ਰੇਨ ਡਰਾਈਵ ਕਰ ਰਿਹਾ ਹੋਣਾ ਸੀ। So it's not like our wishes are not granted. Our wishes ਜਿਹੜੀਆਂ ਗ੍ਰਾਂਟ ਹੁੰਦੀਆਂ ਨੇ, but our wishes are more childish. ਹਰ ਉਮਰ ਦੇ ਪੜਾਅ ਦੇ ਨਾਲ ਚੇਂਜ ਹੁੰਦੀਆਂ our wants and our desires, and it's always, ਇਦਾਂ ਨਹੀਂ ਹੁੰਦਾ ਕਿ ਹਮੇਸ਼ਾ ਸਾਡੇ ਲਈ ਚੰਗੀਆਂ ਹੀ ਹੋਣ। ਉਹ ਜਾਣਦਾ ਹੈ ਕੀ ਭਲਾ ਹੈ, ਉਹ ਆਪੇ ਜਾਣਦਾ, ਆਪੇ ਹੀ ਦਿੰਦਾ ਹੈ। ਇਸ ਗੱਲ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ, ਉਹਨੂੰ ਆਬਜ਼ਰਵ ਕਰੀਏ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, nanak ਕਾਰ ਨਾ ਕਥਨੀ ਜਾਏ। ਉਹਦਾ ਕਾਰ, ਉਹਦਾ ਕੰਮ ਇਹ ਸਾਡੇ ਕਥਨ ਤੋਂ ਬਾਹਰ ਹੈ। ਕਿਵੇਂ ਆਪਰੇਟ ਕਰਦਾ ਹੈ? ਕਿਉਂਕਿ ਸਾਨੂੰ ਲੱਗਦਾ ਕਿ ਨਹੀਂ, ਇਦਾਂ ਹੋਣਾ ਚਾਹੀਦਾ ਸੀ, we expect this should happen in my life, but it hasn't, ਇਦਾਂ ਹੋਇਆ ਨਹੀਂ, ਇਸ ਕਰਕੇ ਰੱਬ ਨੇ ਨਾਇਨਸਾਫੀ ਕਰ ਦਿੱਤੀ ਹੈ। ਪਰ ਗੁਰੂ ਜੀ ਕਹਿੰਦੇ ਉਹਦੀਆਂ ਉਹ ਜਾਣੇ, ਉਹਦੇ ਤੇ ਭਰੋਸਾ ਰੱਖੋ, ਫੇਥ ਰੱਖੋ, ਉਹਦੀਆਂ ਆਪੇ ਜਾਣਦਾ ਹੈ ਉਹ। ਤੇ ਵੱਡੀ ਵਡਿਆਈ ਜਾਂ ਆਪੇ ਆਪ। ਇਸ ਕਰਕੇ nanak ਕਾਰ ਨਾ ਕਥਨੀ ਜਾਏ, ਅਸੀਂ ਇਹ ਵਰਡਸ ਵਿੱਚ ਡਿਸਕ੍ਰਾਈਬ ਨਹੀਂ ਕਰ ਸਕਦੇ। The ways of the glorious Lord are beyond our words. ਅਸੀਂ ਆਪਣੇ ਐਫਰਟ ਕਰਦੇ, ਕਈ ਵਾਰੀ ਉਸ ਹਿਸਾਬ ਨਾਲ ਰਿਜ਼ਲਟ ਨਹੀਂ ਆਉਂਦੇ, ਤਾਂ ਉਸ ਵੇਲੇ ਵੀ ਕਹਿਣਾ ਪ੍ਰਮਾਤਮਾ ਤੇਰਾ ਸ਼ੁਕਰ ਹੈ। ਤੋ ਉਹ ਹਮੇਸ਼ਾ ਅਰਦਾਸ ਕੀਤੀ ਜਾਣੀ ਚਾਹੀਦੀ ਹੈ, ਭਾਵੇਂ ਕੁਝ ਮਿਲਿਆ ਆ ਤੇ ਭਾਵੇਂ ਨਹੀਂ ਮਿਲਿਆ, ਕਿਉਂਕਿ ਉਹਦੀਆਂ ਉਹ ਜਾਣਦਾ ਹੈ। ਸੋ ਉਹਦੇ ਵੇਜ਼ ਕੀ ਨੇ ਉਹ ਆਪ ਜਾਣਦਾ ਹੈ। ਅਖੀਰਲੀ ਪੰਕਤੀ ਇਸ ਸ਼ਲੋਕ ਦੀ ਮੇਰੇ ਨਾਲ ਬੋਲਿਓ ਜੀ, ਕੀਤਾ ਕਰਨਾ ਸਰਬ ਰਜ਼ਾਏ, ਕਿਉਂਕਿ ਜੋ ਵੀ ਉਹ ਕਰ ਰਿਹਾ ਜਾਂ ਜੋ ਵੀ ਉਹ ਕਰੇਗਾ, ਇਹੀ ਉਹਦੀ ਰਜ਼ਾ ਹੈ। ਇਹਦੇ 'ਚ ਅਸੀਂ ਰਹਿਣਾ ਸਿੱਖਿਆ ਹੈ ਐਜ਼ ਪਰ ਗੁਰੂ nanak, ਹੁਕਮ ਰਜ਼ਾਈ ਚੱਲਣਾ nanak ਲਿਖਿਆ ਨਾਲ। ਕੀਤਾ, whatever has been done, all that creation, ਕਰਨਾ or whatever he will do, ਜੋ ਕੁਝ ਹੋਏਗਾ, ਰਜ਼ਾਏ, divine will. Whatever the Lord does or will do remains in his own will. ਉਹਦੇ ਹੁਕਮ 'ਚ ਹੈ। ਤੋ ਜੋ ਬਾਹਰਲਾ ਸਭ ਕੁਝ ਚੱਲ ਰਿਹਾ ਹੈ, ਬਿਯੋਂਡ ਮਾਈ ਕੰਟਰੋਲ, ਸਭ ਕੁਝ ਮੇਰੇ ਕੰਟਰੋਲ 'ਚ ਨਹੀਂ ਹੁੰਦਾ। ਕੋਈ ਚੋਇਸਸ ਨੇ ਜਿਹੜੇ ਮੇਰੇ ਕੋਲ ਹੈਗੇ ਨੇ, ਜਦੋਂ ਮੈਂ ਉਹਨਾਂ ਨੂੰ ਕਰਦਾ ਤੇ ਕੰਸੀਕੁਐਂਸਸ ਵੀ ਨੇ, ਉਹਦੇ ਰਿਜ਼ਲਟ ਵੀ ਨੇ। ਪਰ ਉਸ ਤੋਂ ਇਲਾਵਾ ਜੋ ਕੁਝ ਚੱਲ ਰਿਹਾ ਹੈ ਉਸ ਦੇ ਪਰਮਾਤਮਾ ਦੇ ਹੁਕਮ ਵਿੱਚ ਹੈ, ਮੈਨੂੰ ਮੰਗ ਕੇ ਲੈਣ ਦੀ ਲੋੜ ਨਹੀਂ। ਉਹਦੇ ਅੱਗੇ ਉਹਦੀ ਵਡਿਆਈ ਇਹੀ ਹੈਗੀ ਹੈ ਕਿ ਉਹਨੂੰ ਕਹਿਣਾ ਨਹੀਂ ਪੈਂਦਾ, ਕਹਿਣਾ ਨਹੀਂ ਪੈਂਦਾ, ਉਹ ਸਭ ਕੁਝ ਜਾਣਦਾ ਹੈ ਤੇ ਉਸ ਦੀਆਂ ਉਹੀ ਜਾਣਦਾ, ਉਸ ਦੀ ਰਜ਼ਾ ਵਿੱਚ ਅਸੀਂ ਜਿਉਣਾ ਸਿੱਖ ਜਾਈਏ। Not affected by anything else, ਕਿਸੇ ਹੋਰ ਚੀਜ਼ ਨਾਲ ਅਫੈਕਟ ਨਹੀਂ ਹੁੰਦਾ ਕਿ ਖਰੇ ਮੈਂ ਬਹੁਤੇ ਪਾਠ ਕਰਕੇ ਕੁਝ ਲੈ ਲਵਾਂਗਾ ਤੇ ਕੋਈ ਬੰਦਾ ਗੁਰਦੁਆਰੇ ਨਹੀਂ ਜਾਂਦਾ ਤੇ ਉਹਨੂੰ ਨਹੀਂ ਮਿਲਣਾ। ਇਹ ਸਾਡੀ ਸੋਚ ਹੈ, ਉਹਦੀ ਨਹੀਂ। ਉਹਦੇ ਜਿਹੜੇ ਤਰੀਕਾ ਹੈ ਨਾ, ਉਹਦਾ ਜਿਹੜਾ ਕੰਮ ਕਰਨ ਦਾ ਢੰਗ ਹੈ, ਕੀਤਾ ਕਰਨਾ ਸਰਬ ਰਜ਼ਾਏ, ਉਹ ਆਪ ਹੀ ਜਾਣਦਾ ਹੈ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਆਪ ਸਾਰੇ asa di var ਦੀ ਵਿਚਾਰ ਨਾਲ ਹਰ ਹਫਤੇ ਜੁੜੋ ਜੀ।